ਕਾਲਾ ਸਿੰਘ ਨਮੋਲ ਜੀ।
ਪਿੰਡ ਕਿਹੜਾ? ਕੀ ਕਹਿਣਾ ਚਾਹੁੰਦੇ ਹੋ ਅੱਜ ਰਿੰਕੂ ਸਿੰਘ ਦੀ?
शहीदों की चिताओं पर लगे मेले, वतन पे मिटने वालों का बाकी नशा होगा। ਇਹ ਬਹੁਤ ਵਧੀਆ ਸਿਆਣਾ ਮੁੰਡਾ ਸੀਗਾ ਤੇ ਇਹਨੂੰ 16 ਚ ਹੀ ਹੋ ਗਿਆ ਫੌਜ ਵਿੱਚ ਗਏ ਨੂੰ, 16 ਵਿੱਚ ਹੋ ਗਿਆ ਸੀ। ਉੱਥੇ ਪਹਾੜਾਂ ਦੇ ਵਿੱਚ ਕੋਈ ਸੜਕ ਸਾਫ਼ ਦੌਰਾਨ ਕਰਨ ਦਾ ਹਾਦਸਾ ਵਾਪਰ ਗਿਆ। ਮੁੰਡਾ ਬਹੁਤ ਵਧੀਆ ਸੀ, ਬਹੁਤ ਲਾਇਕ ਸੀਗਾ ਤੇ ਦੋ ਭਰਾ ਸੀ ਤੇ ਵੱਡਾ ਵਿਆਹ ਹੋਇਆ ਹੈਗਾ ਇੱਕ, ਹਜੇ ਮੈਰਿਜ ਨਹੀਂ ਹੋਈ ਸੀਗੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ? ਮਾਤਾ ਪਿਤਾ?
ਮਾਤਾ ਇੱਕ, ਪਿਤਾ ਇੱਕ, ਭਰਾ ਹੈਗਾ। ਭੈਣ ਹੈ ਨਹੀਂ ਸੀ, ਦੋ ਭਰਾ ਭਰਾ ਸੀ।
ਘਰ ਦੇ ਹਾਲਾਤ ਕਿੱਦਾਂ ਦੇ?
ਘਰ ਦੇ ਹਾਲਾਤ ਬਸ ਇਹਨਾਂ ਕੋਲੇ ਹੈਗੀ 3 3.5 ਕਿੱਲੇ ਵਾਹਣ ਦੇ ਸੀ ਤੇ ਗਰੀਬੀ 'ਚ ਉੱਠ ਕੇ ਗਿਆ ਜੀ।
ਮਾਣ ਕਰਦੇ ਹੋ? ਮਾਣ ਕਰਦੇ ਹੋ?
ਪੂਰਾ ਮਾਣ ਹੈ ਜੀ ਸਾਨੂੰ, ਸਾਡੇ ਪਿੰਡ ਨੂੰ, ਸਾਰੇ ਅਨਮੋਲ ਨੂੰ, ਮਿਰਜ਼ਾਪੁਰ ਨੂੰ ਪੂਰਾ ਮਾਣ ਹੈ ਸਾਡੇ ਪਿੰਡ ਦਾ, ਜੋ ਕਿ ਬਹੁਤ ਘੱਟ ਦਾ ਪੂਰਾ ਨਹੀਂ ਹੋ ਸਕਦਾ ਖੈਰ ਜੋ ਹੋਇਆਗਾ, ਪਰ ਤੁਹਾਨੂੰ ਪਤਾ ਹੀ ਹੈ।
ਪੂਰੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਲੋਕ
ਪੂਰੀ ਸੋਗ ਦੀ ਲਹਿਰ ਹੈ ਜੀ ਸਾਰੇ ਪਿੰਡ ਦੇ ਵਿੱਚ, ਪੂਰੀ ਸੋਗ ਦੀ ਲਹਿਰ ਹੈ। ਘਰ ਵਿੱਚ ਰੋਟੀਆਂ ਪੱਕੀਆਂ, ਕਿਉਂਕਿ ਬਹੁਤ ਮੁੰਡਾ ਲਾਇਕ ਸੀ, ਬਹੁਤ ਸਿਆਣਾ ਮੁੰਡਾ ਸੀਗਾ।
ਅੰਤਿਮ ਸੰਸਕਾਰ ਕਿੰਨੇ ਕੁ ਵਜੇ ਦਾ ਟਾਈਮ?
ਅੰਤਿਮ ਸੰਸਕਾਰ ਮੈਂ ਕਹਿੰਦਾ 12 ਤਾਂ ਵੱਜੀ ਜਾਣਗੇ ਤਕਰੀਬਨ, ਕਿਉਂਕਿ ਪਰਿਕਰਮਾ ਕਰਨਗੇ ਸਾਰੇ ਪਿੰਡ ਦੇ ਆਲੇ ਦੁਆਲੇ ਜਾਣਗੇ ਉਹ ਕਰਨ।